ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਬਾਘਾ ਪੁਰਾਣਾ ਦੇ ਮੁੱਖ ਚੌਂਕ ਦੇ ਵਿੱਚ ਖੜੇ ਆ, ਜਿੱਥੇ ਤੁਸੀਂ ਤਸਵੀਰਾਂ ਵਿੱਚ ਦੇਖ ਰਹੇ ਹੋ ਕਿ ਬਾਘਾ ਪੁਰਾਣਾ ਪ੍ਰੈਸ ਕਲੱਬ ਵੱਲੋਂ ਜਿਹੜਾ ਇੱਕ ਉਪਰਾਲਾ ਕੀਤਾ ਜਾ ਰਿਹਾ। ਬਾਘਾ ਪੁਰਾਣਾ ਪ੍ਰੈਸ ਕਲੱਬ ਵੱਲੋਂ ਜਿਹੜੇ ਰਿਫਲੈਕਟਰ ਲਗਾਏ ਜਾ ਰਹੇ ਨੇ ਵਹੀਕਲਾਂ ਦੇ ਉੱਪਰ, ਕਿਉਂਕਿ ਆਏ ਦਿਨ ਜਿਹੜੇ ਅ, ਰੋਜ਼ ਸੜਕਾਂ ਦੇ ਉੱਪਰ ਐਕਸੀਡੈਂਟ ਹੋ ਰਹੇ ਨੇ, ਤਾਂ ਉਹਨਾਂ ਦੇ ਵਾਸਤੇ ਜਿਹੜਾ ਕੋਈ ਉਪਰਾਲਾ ਕੀਤਾ ਜਾ ਰਿਹਾ ਕਿ ਜਿਹੜਾ ਉਹ ਐਕਸੀਡੈਂਟਾਂ ਤੋਂ ਕਿਵੇਂ ਬਚਿਆ ਜਾ ਸਕੇ। ਇਸ ਸੰਬੰਧ ਦੇ ਵਿੱਚ ਜਿਹੜਾ ਇਸ ਟੀਮ ਵੱਲੋਂ ਰਿਫਲੈਕਟਰ ਲਾ ਕੇ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਕਿ ਟ੍ਰੈਫਿਕ ਨਿਯਮਾਂ ਦੀ ਜ਼ਰੂਰ ਪਾਲਣਾ ਕੀਤੀ ਜਾਵੇ। ਜਿਵੇਂ ਵੱਡੇ ਵਹੀਕਲ ਆ, ਉਹਨਾਂ ਦੇ ਉੱਪਰ ਜਿਹੜੇ ਰਿਫਲੈਕਟਰ ਲਗਾਏ ਜਾ ਰਹੇ ਨੇ ਕਿ ਜਦੋਂ ਕ- ਕਿਤੇ ਪਿੱਛੋਂ ਲਾਈਟ ਵੱਜੂਗੀ ਤਾਂ ਜਿਹੜਾ ਪਤਾ ਲੱਗ ਜਾਂਦਾ, ਜੇ ਕਿਉਂਕਿ ਜੇ ਸੜਕ ਦੇ ਪਾਸੇ ਜਿਹੜਾ ਵੱਡਾ ਵਹੀਕਲ ਖੜਾ ਹੋਵੇ ਹਨੇਰੇ ਸਵੇਰੇ, ਉਹਦਾ ਪਤਾ ਨਹੀਂ ਲੱਗਦਾ, ਤੇ ਇਹ ਰਿਫਲੈਕਟਰਾਂ ਦੇ ਨਾਲ ਜਿਹੜਾ ਉਸ ਦੀ ਜਿਹੜੇ ਜ਼ਰੂਰ ਪਤਾ ਲੱਗ ਜਾਂਦਾ ਵੀ ਸਾਈਡ ਤੇ ਕੋਈ ਵਹੀਕਲ ਖੜਾ, ਤੇ ਜਿਹੜੇ ਐਕਸੀਡੈਂਟਾਂ ਦੇ ਜਿਹੜੇ ਹੋ ਰਹੇ ਆਏ ਦਿਨ, ਤਾਂ ਉਹਨਾਂ ਵਿੱਚ ਜਿਹੜੀ ਕਟੌਤੀ ਕਰਨ ਦੇ ਲਈ ਜਿਹੜੇ ਆਪਣੇ ਪ੍ਰੈਸ ਕਲੱਬ ਬਾਘਾ ਪੁਰਾਣਾ ਜਿਹੜੇ ਉਹਨਾਂ ਦੇ ਜਿਹੜੇ ਸਾਰੇ ਮੈਂਬਰ ਨੇ, ਉਹ ਜਿਹੜੇ ਲਗਾ ਰਹੇ ਨੇ। ਤੇ ਐਸਐਚਓ ਜਤਿੰਦਰ ਸਿੰਘ ਜੀ ਮੁੱਖ ਮਹਿਮਾਨ ਦੇ ਤੌਰ ਤੇ ਜਿਹੜੇ ਇੱਥੇ ਪਹੁੰਚੇ ਨੇ। ਐਸਐਚਓ ਜਤਿੰਦਰ ਸਿੰਘ ਜੀ ਇਸ ਰਿਫਲੈਕਟਰ ਲਗਾਉਣ ਵਾਲੀ ਜਿਹੜੀ ਮੁਹਿੰਮ ਨੂੰ ਹੁੰਗਾਰਾ ਦੇਣ ਦੇ ਲਈ ਜਿਹੜੇ ਬਾਘਾ ਪੁਰਾਣਾ ਚੌਂਕ ਦੇ ਵਿੱਚ ਪਹੁੰਚੇ ਨੇ। ਤਾਂ ਤਸਵੀਰਾਂ ਵਿੱਚ ਤੁਹਾਨੂੰ ਬਾਘਾ ਪੁਰਾਣਾ ਚੌਂਕ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਕਿ ਜਿਹੜਾ ਰਿਫਲੈਕਟਰ ਲਗਾ ਕੇ ਜਿਹੜਾ ਟਰ- ਜਿਹੜਾ- ਜਿਹੜੇ ਐਕਸੀਡੈਂਟ ਹੋ ਰਹੇ ਨੇ, ਤਾਂ ਉਹਨਾਂ ਦੇ ਲਈ ਜਿਹੜਾ ਲੋਕਾਂ ਨੂੰ ਜਿਹੜਾ ਇੱਕ ਜਾਗਰੂਕ ਕੀਤਾ ਜਾ ਰਿਹਾ ਕਿ ਐਕਸੀਡੈਂਟ ਤੋਂ ਬਚਣ ਦੇ ਲਈ ਇਹ ਜਿਹੜੇ ਰਿਫਲੈਕਟਰ ਵਗੈਰਾ ਜਿਹੜਾ ਲਗਾਏ ਜਾ ਰਹੇ। ਗੱਲਬਾਤ ਕਰਾਂਗੇ। ਸਰ, ਅੱਜ ਬਾਘਾ ਪੁਰਾਣਾ ਪ੍ਰੈਸ ਕਲੱਬ ਵੱਲੋਂ ਜਿਹੜੇ ਵਹੀਕਲਾਂ ਦੇ ਉੱਪਰ ਰਿਫਲੈਕਟਰ ਵਗੈਰਾ ਲਗਾਏ ਜਾ ਰਹੇ ਨੇ, ਤੇ ਤੁਹਾਡੀ ਟੀਮ ਵੀ ਪਹੁੰਚੀ ਹੈ, ਕੀ ਕਹੋਗੇ?
ਅ, ਅੱਜ ਪ੍ਰੈਸ ਕਲੱਬ ਬਾਘਾ ਪੁਰਾਣਾ ਵੱਲੋਂ ਬੜਾ ਵਧੀਆ ਇਨੀਸ਼ੀਏਟਿਵ ਲਿਆ ਗਿਆ ਹੈ, ਜਿਸ ਵਿੱਚ ਅ, ਜਿਹੜੇ ਰਿਫਲੈਕਟਰਸ ਨੇ ਉਹ ਜਿਹੜੇ ਅ, ਕਾਫੀ ਇੱਥੇ ਵਾਹਨ ਚੱਲ ਰਹੇ ਨੇ, ਉਹਨਾਂ ਦੇ ਪਿੱਛੇ ਲਗਾਏ ਗਏ ਹਨ ਤੇ ਪੁਲਿਸ ਦੀ ਟੀਮ ਅਸੀਂ ਮੌਕੇ ਤੇ ਅਸੀਂ ਪਹੁੰਚੇ ਹਾਂ। ਪ੍ਰੈਸ ਕਲੱਬ ਦੀ ਮਦਦ ਨਾਲ ਅਸੀਂ ਜਿਹੜੇ ਆ ਵਹੀਕਲਾਂ ਦੀ ਚੈਕਿੰਗ ਵੀ ਕਰ ਰਹੇ ਹਾਂ ਅਤੇ ਇਹਨਾਂ ਦੇ ਪਿੱਛੇ ਰਿਫਲੈਕਟਰ ਵਗੈਰਾ ਲਗਾਏ ਜਾ ਰਹੇ ਹਨ, ਜਿਸ ਨਾਲ ਆਉਣ ਵਾਲਾ ਜੋ ਧੁੰਦ ਵਗੈਰਾ ਦਾ ਸੀਜ਼ਨ ਹੈ, ਸਿਆਲਾਂ ਵਿੱਚ ਧੁੰਦ ਵਗੈਰਾ ਬਹੁਤ ਹੁੰਦੀ ਹੈ, ਪਿੱਛੇ ਕਈ ਵਹੀਕਲਾਂ ਦੇ ਲਾਈਟਸ ਜਗਦੀਆਂ ਨਹੀਂ ਹੁੰਦੀਆਂ ਪ੍ਰੋਪਰ, ਪਰ ਰਿਫਲੈਕਟਰ ਕਾਰਨ ਉਹ ਵਹੀਕਲ ਦਿਖ ਜਾਂਦੇ ਨੇ, ਜਿਸ ਨਾਲ ਕਾਫੀ ਜਿਹੜੇ ਹੈ ਐਕਸੀਡੈਂਟ ਵਗੈਰਾ ਤੋਂ ਜਿਹੜਾ ਬਚਾਅ ਹੋਵੇਗਾ ਅਤੇ ਕੀਮਤੀ ਜਿਹੜੀਆਂ ਮਨੁੱਖੀ ਜਾਨਾਂ ਉਹ ਬਚਾਈਆਂ ਜਾ ਸਕਦੀਆਂ ਜੀ। ਇਹ ਬੜਾ ਵਧੀਆ ਇਨੀਸ਼ੀਏਟਿਵ ਹੈ ਜਿਹੜਾ ਪ੍ਰੈਸ ਕਲੱਬ ਵੱਲੋਂ ਅ, ਅੱਜ ਲਿਆ ਗਿਆ ਹੈ। ਅਸੀਂ ਇਹਦੀ ਅ, ਬਹੁਤ ਇਹਨਾਂ ਦਾ ਧੰਨਵਾਦ ਕਰਦੇ ਹਾਂ ਜੀ।
ਸਰ, ਜਿਵੇਂ ਵੱਡੇ ਵਹੀਕਲ ਸੜਕਾਂ ਦੇ ਸਾਈਡ ਦੇ ਉੱਪਰ ਖੜਾ ਕੇ ਖੜ ਜਾਂਦੇ ਆ, ਕੋਈ ਰਿਫਲੈਕਟਰ ਨਹੀਂ ਲੱਗੇ ਹੁੰਦੇ ਤੇ ਨਾ ਕੋਈ ਲਾਈਟ ਵਗੈਰਾ ਜਾ ਕੇ, ਉਹੋ ਜਿਹੇ ਲੋਕਾਂ ਨੂੰ?
ਬਿਲਕੁਲ ਜੀ, ਇਹ ਇਹੋ ਜਿਹੇ ਲੋਕਾਂ ਨੂੰ ਅਸੀਂ ਸੁਨੇਹਾ ਦਿੰਦੇ ਹਾਂ ਕਿ ਜੋ ਵੀ ਪ੍ਰੋਪਰ ਪਾਰਕਿੰਗ ਸਪੇਸ ਕੀਤੇ ਜਾਣ, ਵਹੀਕਲ ਜਿਹੜੇ ਰੋਡ ਤੇ ਨਾ ਲਗਾਏ ਜਾਣ, ਕਿਉਂਕਿ ਪਿੱਛੋਂ ਕਈ ਵਾਰ ਵਹੀਕਲ ਕੋਈ ਤੇਜ਼ ਆਉਂਦਾ ਹੁੰਦਾ ਤੇ ਅੱਗੇ ਲਾਈਟ ਨਹੀਂ ਜਗ ਰਹੀ ਹੁੰਦੀ ਅੱਗੇ ਖੜੇ ਵਹੀਕਲ ਦੀ। ਤੋਂ ਆਮ ਤੌਰ ਤੇ ਇਦਾਂ ਦੇ ਐਕਸੀਡੈਂਟ ਆਪਾਂ ਨੂੰ ਆਮ ਹੀ ਦੇਖਣ ਨੂੰ ਮਿਲਦੇ ਆ, ਜਿਸ ਨਾਲ ਕਈ ਜਿਹੜੀਆਂ ਮਨੁੱਖੀ ਜਾਨਾਂ ਵੀ ਜਾਂਦੀਆਂ ਹੈਗੀਆਂ। ਤੋਂ ਇਹ ਅ, ਸਾਰਾ ਕੁਝ ਸਹੀ ਕਰਨ ਲਈ ਆਪਾਂ ਅੱਜ ਰਿਫਲੈਕਟਰ ਵੀ ਲਗਾ ਰਹੇ ਹਾਂ ਤੇ ਇਹਨਾਂ ਨੂੰ ਮੈਸੇਜ ਵੀ ਇਹੀ ਦਿੰਦੇ ਆ ਕਿ ਜੋ ਆਪ ਆਪਦੇ ਵਹੀਕਲ ਨੇ ਉਹਨਾਂ ਪਿੱਛੇ ਰਿਫਲੈਕਟਰ ਅਤੇ ਜਿਹੜੀਆਂ ਲਾਈਟਸ ਉਹ ਪ੍ਰੋਪਰ ਜਗਦੀਆਂ ਰੱਖੀਆਂ ਜਾਣ।
ਅੱਜ ਅੱਜ ਬਾਘਾ ਪੁਰਾਣਾ ਪ੍ਰੈਸ ਕਲੱਬ ਵੱਲੋਂ ਜਿਹੜੇ ਵਹੀਕਲਾਂ ਉੱਪਰ ਰਿਫਲੈਕਟਰ ਲਗਾਏ ਜਾ ਰਹੇ ਨੇ, ਅ, ਬੜਾ ਵੱਡਾ ਜਿਹੜਾ ਉਪਰਾਲਾ ਕੀਤਾ ਜਾ ਰਿਹਾ, ਕੀ ਕਹਿਣਾ ਚਾਹੋਗੇ?
ਜੀ, ਅ, ਬਾਘਾ ਪੁਰਾਣਾ ਪ੍ਰੈਸ ਕਲੱਬ ਵੱਲੋਂ ਹਮੇਸ਼ਾ ਦੀ ਤਰ੍ਹਾਂ ਅਸੀਂ ਪਹਿਲਾਂ ਵੀ ਜਿਹੜੇ ਸਮਾਜ ਸੇਵਾ ਦੇ ਕੰਮ ਕਰਦੇ ਆਏ ਆ ਤੇ ਇਸ ਵਾਰ ਵੀ ਆਉਂਦੀਆਂ ਹੋਈਆਂ ਆਉਂਦੀ ਹੋਈ ਸਰਦੀ ਤੇ ਉਸ ਧੁੰਦ ਦੇ ਮੌਸਮ ਨੂੰ ਲੈ ਕੇ ਅਸੀਂ ਸਾਡੀ ਟੀਮ ਨੇ ਇੱਕ ਫੈਸਲਾ ਲਿੱਤਾ ਕਿ ਕਿਉਂ ਨਾ ਜਿਹੜੇ ਵਹੀਕਲਸ, ਵੱਡੇ ਵਹੀਕਲਸ ਹੈਗੇ ਆ, ਜਿਵੇਂ ਟਰੈਕਟਰ, ਟਰਾਲੀ, ਟਿੱਪਰ ਹੋ ਗਿਆ, ਤੇ ਛੋਟੇ ਵਹੀਕਲਸ ਜਿਨ੍ਹਾਂ ਤੇ ਰਿਫਲੈਕਟਰ ਨਹੀਂ ਲੱਗੇ ਹੁੰਦੇ, ਤੇ ਧੁੰਦ ਦੇ ਕਾਰਨ ਕਦੇ ਨਾ ਕਦੇ ਉਹ ਕਿਸੇ ਨਾ ਕਿਸੇ ਜਗ੍ਹਾ ਤੇ ਆਪਣੇ ਐਕਸੀਡੈਂਟ ਦਾ ਸ਼ਿਕਾਰ ਹੋ ਜਾਂਦੇ ਆ ਤੇ ਉਹਦੇ ਵਿੱਚ ਕਾਫੀ ਜਾਨੀ ਤੇ ਮਾਲੀ ਨੁਕਸਾਨ ਹੁੰਦਾ ਹੈ। ਤਾਂ ਅਸੀਂ ਇਹ ਸੋਚਿਆ ਕਿ ਕਿਉਂ ਨਾ ਜਿਹੜੇ ਹੈਵੀ ਵਹੀਕਲਸ ਆ ਉਹਨਾਂ ਤੇ ਰਿਫਲੈਕਟਰ ਲਗਾ ਕੇ ਉਹਨਾਂ ਨੂੰ ਐਕਸੀਡੈਂਟ ਹੋਣ ਦੀ ਪਰਿਸਥਿਤੀਆਂ ਤੋਂ ਬਚਾਇਆ ਜਾ ਸਕੇ। ਔਰ ਇਸ ਕਰਕੇ ਅੱਜ ਮੇਰੀ ਟੀਮ ਦੇ ਸਾਰੇ ਹੀ ਸਦੱਸਿਆ ਮੇਰੇ ਨਾਲ ਅ, ਇਸ ਜਗ੍ਹਾ ਤੇ ਮੌਜੂਦ ਨੇ ਔਰ ਵਿਸ਼ੇਸ਼ ਤੌਰ ਤੇ ਜਿਹੜੇ ਥਾਣਾ ਮੁਖੀ ਬਾਘਾ ਪੁਰਾਣਾ ਜਤਿੰਦਰ ਸਿੰਘ, ਉਹ ਵਿਸ਼ੇਸ਼ ਸੱਦੇ ਤੇ ਪਹੁੰਚੇ ਹੈਗੇ ਆ ਤੇ ਉਹਨਾਂ ਦੇ ਸਹਿਯੋਗ ਦੇ ਨਾਲ ਅੱਜ ਅਸੀਂ ਬਹੁਤ ਸਾਰੇ ਵਹੀਕਲਸ ਤੇ ਰਿਫਲੈਕਟਰ ਲਗਵਾਏ ਹੈਗੇ ਆ। ਤੇ ਇਹ ਮੁਹਿੰਮ ਲਗਭਗ ਅਸੀਂ ਤਿੰਨ ਤੋਂ ਚਾਰ ਦਿਨ ਇਹ ਮੁਹਿੰਮ ਚਲਾਵਾਂਗੇ, ਜਿਸ ਵਿੱਚ ਜਗ੍ਹਾ ਜਗ੍ਹਾ ਤੇ, ਜਿਵੇਂ ਪਹਿਲਾਂ ਅਸੀਂ ਮੇਨ ਚੌਂਕ ਬਾਘਾ ਪੁਰਾਣਾ ਦੇ ਵਿੱਚ ਰਿਫਲੈਕਟਰ ਲਗਾਏ, ਉਸ ਤੋਂ ਬਾਅਦ ਅਸੀਂ ਮੰਡੀ, ਜਿਹੜੀ ਦਾਣਾ ਮੰਡੀ ਹੈਗੀ ਆ, ਉਹਦੇ ਬਾਹਰ ਵਹੀਕਲਸ ਨੂੰ ਖੜੇ ਕਰਵਾ ਕੇ ਤੇ ਅਸੀਂ ਉੱਥੇ ਰਿਫਲੈਕਟਰ ਲਗਵਾ ਰਹੇ ਹੈਗੇ ਆ। ਇਸੇ ਤਰੀਕੇ ਨਾਲ ਅਸੀਂ ਜਗ੍ਹਾ ਜਗ੍ਹਾ ਤੇ ਚਾਰ ਦਿਨ ਸਾਡੀ ਮੁਹਿੰਮ ਚੱਲੇਗੀ ਇਹ, ਔਰ ਸਾਡਾ ਟਾਰਗੇਟ ਹੈਗਾ ਕਿ ਲਗਭਗ ਅਸੀਂ ਦੋ ਹਜ਼ਾਰ ਵਹੀਕਲਸ ਤੇ ਰਿਫਲੈਕਟਰ ਲਗਵਾਵਾਂਗੇ।
ਕਿਹੜੇ ਵਹੀਕਲਾਂ ਜਿਹੜਾ ਮੁੱਖ ਤੌਰ ਤੇ ਜਿਹੜਾ ਜਿਹਨਾਂ ਦੇ ਰਿਫਲੈਕਟਰ ਲਗਾਏ ਜਾ ਰਹੇ ਨੇ?
ਦੇਖੋ, ਬੇਸਿਕਲੀ ਤਾਂ ਇਹੋ ਜਿਹੀ ਕੋਈ ਪ੍ਰਕਿਰਿਆ ਨਹੀਂ ਹੈਗੀ ਕਿ ਕਿਹੜੇ ਵਹੀਕਲਸ ਤੇ ਜ਼ਿਆਦਾ ਲਗਾਣੇ ਆ, ਕਿਹੜੇ ਵਹੀਕਲਸ ਤੇ ਘੱਟ ਹੈਗੇ ਆ। ਸਾਡੇ ਕੋਲੇ ਅਮ, ਅਸੀਂ ਦੋ ਤਰੀਕੇ ਦੇ ਰਿਫਲੈਕਟਰ ਬਣਵਾਏ ਆ, ਇੱਕ ਵੱਡੇ ਵਹੀਕਲਸ ਲਈ, ਇੱਕ ਛੋਟੇ ਟੂ ਵੀਲਰਸ ਵਹੀਕਲ ਲਈ। ਤਾਂ ਮੇਨ ਤੌਰ ਤੇ ਅਸੀਂ ਜਿਹੜੇ ਟਿੱਪਰ ਟਰਾਲੀ ਹੈਗੇ ਆ ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਰੁਕਵਾ ਕੇ ਤੇ ਜਿਨ੍ਹਾਂ ਤੇ ਰਿਫਲੈਕਟਰ ਨਹੀਂ ਲੱਗੇ ਹੋਏ ਉਹਨਾਂ ਤੇ ਅਸੀਂ ਦੋ ਦੋ ਰਿਫਲੈਕਟਰ ਲਗਾ ਰਹੇ ਹਾਂ, ਤਾਂ ਜੋ ਧੁੰਦ ਵਾਲੇ ਦਿਨਾਂ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਵਿਜ਼ਿਬਿਲਿਟੀ ਜਿਹੜੀ ਹੈਗੀ ਆ ਉਹ ਬਹੁਤ ਘੱਟ ਜਾਂਦੀ ਹੈ ਤੇ ਪਿਛਲੇ ਵਹੀਕਲ ਨੂੰ ਪਤਾ ਨਹੀਂ ਲੱਗਦਾ ਕਿ ਅੱਗੇ ਕੋਈ ਵਹੀਕਲ ਜਾ ਰਿਹਾ ਤੇ ਉਹ ਕਿਸੇ ਨਾ ਕਿਸੇ ਦੁਰਘਟਨਾ ਦਾ ਸ਼ਿਕਾਰ ਹੋ ਜਾਂਦੇ ਆ। ਔਰ ਸਾਡੀ ਇਸ ਪਹਿਲ ਦੇ ਨਾਲ ਅਗਰ ਅਸੀਂ ਇੱਕ ਵੀ ਜਾਨ ਬਚਾ ਸਕੇ, ਇੱਕ ਵੀ ਐਕਸੀਡੈਂਟ ਘਟਿਤ ਹੋਣ ਤੋਂ ਬਚਾ ਸਕੇ, ਤੇ ਮੈਂ ਇਹ ਸਮਝਦਾ ਕਿ ਸਾਡਾ ਇਹ ਉਪਰਾਲਾ, ਅਸੀਂ ਇਸ ਵਿੱਚ ਕਾਮਯਾਬ ਹੈਗੇ ਆ ਜੀ।
ਇਸ ਤਰ੍ਹਾਂ ਦੀ ਲੋਕਾਂ ਦੇ ਵਿੱਚ ਤੇਜ਼ੀ ਦਿਖਾਈ ਜਾ ਰਹੀ ਹੈ, ਆਪਾਂ ਇੱਕ ਦੋ ਵਹੀਕਲਾਂ ਰੋਕਿਆ ਤਾਂ ਬਹੁਤ ਜਿਹੜੇ ਤੇਜ਼ੀ ਦੇ ਵਿੱਚ ਲੋਕ ਲੰਘ ਰਹੇ ਨੇ, ਇਹੀ ਜ਼ਿਆਦਾਤਰ ਜਿਹੜਾ ਐਕਸੀਡੈਂਟਾਂ ਦਾ ਵੀ ਕਾਰਨ ਬਣਦਾ, ਉਹ ਜਿਹੇ ਲੋਕਾਂ ਨੂੰ ਕੀ ਕਹੋਗੇ?
ਜੀ ਦੇਖੋ, ਇੰਗਲਿਸ਼ ਦੀ ਕਹਾਵਤ ਹੁੰਦੀ ਹੈ ਕਿ "It's better late than never", ਕਿ ਲੇਟ ਹੋਣਾ ਚੰਗਾ ਹੈ ਨਾ ਨਾਲੋਂ, ਕਦੇ ਨਾ ਨਾਲੋਂ। ਸੋ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਹੀ ਟ੍ਰੈਫਿਕ ਜਿਹੜੇ ਵਹੀਕਲ ਰਾਈਡਰਸ ਹੈਗੇ ਆ, ਡਰਾਈਵਰਸ ਹੈਗੇ ਆ, ਉਹਨਾਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦਾ ਕਿ ਥੋੜਾ ਜਿਹਾ ਲੇਟ ਹੋ ਜਾਓ ਕਦੇ ਨਾ ਘਰ ਪਹੁੰਚਣ ਨਾਲੋਂ। ਇਸ ਕਰਕੇ ਤੁਹਾਡੇ ਮਾਧਿਅਮ ਰਾਹੀਂ ਫਿਰ ਮੈਂ ਇਹ ਕਹਿਣਾ ਚਾਹੁੰਦਾ ਕਿ ਆਪਣੀ ਸਪੀਡ, ਵਹੀਕਲ ਦੀ ਸਪੀਡ ਸਲੋ ਰੱਖੋ ਤਾਂ ਕਿ ਤੁਸੀਂ ਸਮੇਂ ਸਿਰ ਆਪਣੇ ਘਰ ਪਹੁੰਚ ਸਕੋ ਤੇ ਆਪਣੇ ਪਰਿਵਾਰ ਦੇ ਨਾਲ ਹਮੇਸ਼ਾ ਸੁਖਦ ਜੀਵਨ ਬਤੀਤ ਕਰ ਸਕੋ, ਕਿਉਂਕਿ ਇੱਕ ਛੋਟੀ ਜੀ ਗਲਤੀ ਜਿਹੜੀ ਹੈਗੀ ਹੈ ਉਹ ਸਾਨੂੰ ਬਹੁਤ ਭਾਰੀ ਨੁਕਸਾਨ ਦੇ ਸਕਦੀ ਹੈ। ਇਸ ਕਰਕੇ ਫਿਰ ਮੈਂ ਇੱਕ ਵਾਰ ਦੁਹਰਾਵਾਂਗਾ ਕਿ speed slow and live life happily.